ਬੱਚੇ ਦੇਖ ਕੇ ਦੱਸੋ ਵੀ ਕਿਵੇਂ ਲੱਗੇ ਬਾਈ।
ਵੀ ਥੱਲੇ ਆ ਦੇਖੋ ਬੱਚੇ ਆ ਕੁਆਲਿਟੀ ਦੇਖੋ ਜੀ ਬੱਚਿਆਂ ਦੀ ਆ ਦੇਖੋ ਆ ਕੰਨ ਆ ਕੰਨ ਦੇਖੋ ਜੀ
ਕੁਆਲਿਟੀ ਵਿਕੀ ਆ ਬਈ ਅੱਜ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ। ਲਓ ਬਈ ਕੰਨ ਦੇਖੋ ਬੱਚਿਆਂ ਦੇ।
ਠੀਕ ਹੈ ਬੱਚਿਆਂ ਦੇ ਹਲੋ
ਦੇਖੋ ਬਈ।
ਕਿੰਨੇ ਚ ਹੋਇਆ ਸੌਦਾ ਇਹ?
ਤੇ ਬੱਕਰੀ ਨਾਲ ਆ ਜੀ ਦੋ ਬੱਚੇ ਉਹ ਬੱਕਰੀ ਖੜੀ ਆ ਉਹ ਲੈਤੀ ਆ ਨਾਲ।
ਇਹ ਉਹ ਬੱਕਰੀ ਖੜੀ ਹੈ ਜੀ
ਹਾਂ, ਕਿੰਨੇ ਦਾ ਹੋਇਆ ਸੌਦਾ ਜੀ ਇਹ?
40000 ਰੁਪਏ ਦੇ ਲਏ।
40000 ਦਾ। ਕਿਵੇਂ ਬਾਈ ਤੂੰ ਖੁਸ਼ ਆ ਹੁਣ ਪੂਰਾ? ਬਾਕੀ ਬਾਈ ਸਾਹਮਣ ਵਾਲੇ ਥਾਂ ਹਾਂ। ਠੀਕ ਆ ਬਾਈ। ਲਓ ਬਾਈ, ਕਿੱਥੋਂ ਆਏ ਬਾਈ ਆਪਾਂ? ਸਮਾਲਸਰ ਤੋਂ। ਮੋਗਾ ਜ਼ਿਲ੍ਹਾ? ਠੀਕ ਆ ਬਾਈ। ਬਾਈ ਸਮਾਲਸਰ ਤੋਂ ਆਇਆ ਬਾਈ, ਸਵੇਰ ਦਾ ਸੌਦਾ ਹੋਈ ਜਾਂਦਾ ਸੀ ਤੇ ਬਾਈਆਂ ਨੇ ਲਹਿਰੇ ਬੇਗਿਆਂ ਨੇ ਬੱਕਰੀ ਲੈ ਲਈ ਪੂਰੀ ਟੌਪ ਕੁਆਲਿਟੀ ਓਕੇ ਬਾਈ, ਧੰਨਵਾਦ ਸਾਰਿਆਂ ਦਾ।
ਤੇ ਹੈ ਵੀ 10000 ਦੀ ਸੀ ਉਹ ਹੈ ਵੀ 10000 ਦੀ ਜੇ ਲਿੱਸੇ ਤਾਂ ਹੀ ਤੈਨੂੰ ਦੇਈ ਜਾਣਾ।
ਤੂੰ ਪੱਠ ਵੇਖ ਜਾ ਕੇ ਯਾਰ ਉਹ ਖੜੀ।
ਤੂੰ ਐ ਕਰ ਵੀਰੇ ਆ ਪੈਸੇ ਕਿੰਨੇ ਨੇ?
ਕਿਉਂ?
ਮੈਂ ਕੀ ਲੈ ਕੇ ਭਾਜੂ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਵਾਲਾ 2000 ਕੋਲੋਂ ਪਾ ਦੇ।
ਮੇਰਾ ਪੈਰ ਦੁਖਦਾ ਮੈਂ ਮੈਂ ਭੱਜੇ ਵੀ ਨਹੀਂ ਆਣਾ। ਉਹ ਹਵਾ ਵੀ ਸਭ
ਚੱਲ ਹੋ ਗਿਆ ਵਾਧੂ ਹੋ ਗਿਆ ਪੱਟ ਦੇਖੀ ਆ ਯਾਰ
ਪੱਠ ਲੈ ਕੇ ਆ ਪੱਠ ਪੱਠ ਲੈ ਪੱਠ ਵਿਖਾ ਦੇ ਬਣਾ ਨਹੀਂ ਨਹੀਂ ਪੱਠ ਵਿਖਾ ਦੇ ਸੁੱਖੇ ਸਾਰੇ ਵਿਖਾ ਦੇ।
ਲੜ ਲਵੇ ਖੜਾ ਯਾਰ
ਓਏ ਹੋਈ ਹੋਈ ਆ ਪੱਟ ਦਾ ਯਾਰ ਜੇ ਨਾ ਵੀ ਤਾਂ ਵੀ ਕੋਈ ਨਹੀਂ ਪੱਟ ਵਿਕਦੀ ਵੀ ਆ ਉਹ ਤਾਂ ਮੈਂ ਕਿਹਾ ਟਕਾਈ ਨੂੰ
ਨਹੀਂ ਕਰੇ ਯਾਰ ਮੈਂ ਮੈਂ ਇੱਥੇ ਸੱਦ ਲਿਆ ਤੂੰ ਸੱਦ ਲੈ ਇੱਥੇ ਯਾਰ।
ਤੂੰ 9000 ਰੁਪਏ ਕਹਦਾ ਤੂੰ 9 ਕਹਦਾ ਤੂੰ ਤੂੰ ਕਿੰਨਾ ਕਹਿ ਬਾਈ?
ਕਾਹਨੂੰ ਫੜਾਉਣੀ ਐ ਹੈ ਹਾਂ ਨੌ ਕਹਿ ਤੈਨੂੰ
ਮੈਂ 10500 ਰੁਪਇਆ ਕਿਹਾ।
ਇੱਕ ਮਿੰਟ ਮੇਰੀ ਗੱਲ ਮੰਨੋਗੇ ਦੋਨੇ ਮੰਨੋਗੇ ਤੂੰ ਮੰਨੇਗਾ ਸਾਡਾ ਮੰਨਣੀ ਬੋਝ ਆ ਤੂੰ ਮੈਨੂੰ ਹੱਥ ਨਾ ਮਾਰਦਾ ਹੋ ਗਿਆ ਸਾਢੇ ਨੌ ਹਜ਼ਾਰ ਰੁਪਏ ਫੜ ਬਾਈ ਆ ਫੜ
ਮੰਨ ਲਾਂਗੇ ਮੰਨਣੀ ਪਊ ਦੋਨਾਂ ਨੂੰ ਹੋ ਗਿਆ ਕੜਕ ਦੇ ਨੇ। ਉਹ ਨਹੀਂ ਤਾਂ ਇੰਨੇ ਕੁ ਤੜਕੇ ਦੇ ਮਿਲੀ ਜਾਂਦੇ ਹੈਗੇ।
ਉਹ ਨਹੀਂ
ਪਰ ਐਵੇਂ 5 ਵਜੇ ਤੇ ਟਾਈਮ ਨਾਲ ਪੂਆ ਲਾ ਕੇ ਤੁਰਿਆ ਨਹੀਂ ਗਿਆ ਉੱਥੇ।
ਬੈਗਾ ਮਾਰ
ਬਾਪਾ
ਬਾਬੇ ਯਾਰ ਹੁਣ ਯਾਰ
ਪੱਠ।
ਦੇ ਪੱਚੀ ਸੌ ਕੋਲ
ਕੀ ਯਾਰ ਆ ਫੜ।
ਜਦ ਤੱਕ ਕਹਿਦਾ ਪਾ ਤੇਰੀ ਮਾਂ ਵਾਲੀ ਫਿਰ ਆਉਣਾ।
ਪੂਰਾ।